ਅੱਜ ਜੰਡਿਆਲਾ ਜਿਹੜਾ ਬੰਦ ਹੋਇਆ ਜੀ, ਤੁਸੀਂ ਜਾਣਦੇ, ਆਪਾਂ ਸਾਰੇ ਜਾਣਦਾ, ਸਾਰਾ ਦੇਸ਼ ਜਾਣਦਾ, ਸਾਰੀ ਦੁਨੀਆ ਜਾਣਦੀ ਹੈ ਕਿ ਪਰਸੋਂ ਕਸ਼ਮੀਰ ਵਿਖੇ, Pahalgam ਵਿਖੇ ਜਿਹੜੀ ਆ ਇੱਕ ਘਿਨਾਉਣੀ ਨਹੀਂ, ਅੱਤ ਘਿਨਾਉਣੀ ਹਰਕਤ ਜਿਹੜੀ ਹੋਈ ਆ ਕਿ ਉੱਥੇ ਗੈਰ ਸੈਲਾਨੀ ਜਿਹੜੇ ਆ ਉਹ ਏ ਕੇ ਸੰਤਾਲੀ ਦੇ ਰਾਈਫਲ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰਕੇ ਅਨੇਕਾਂ ਹੀ ਸਾਡੇ ਵੀਰਾਂ ਦਾ ਕਤਲ ਕਰ ਦਿੱਤਾ ਗਿਆ। ਔਰ ਸਭ ਤੋਂ ਵੱਡੀ ਜਿਹੜੀ ਘਿਨਾਉਣੀ ਹਰਕਤ ਇਹ ਹੋਈ ਆ, ਉਹ ਸਾਡੀਆਂ ਭੈਣਾਂ ਦੇ ਸਾਹਮਣੇ ਸਾਡੇ ਉਹਨਾਂ ਦੇ ਪਤੀ ਜਿਹੜੇ ਆ ਉਹ ਖੋਹ ਲਏ ਗਏ ਆ। ਇਹ ਕੁਝ ਸਮਾਂ ਪਹਿਲੇ ਇੱਕ ਪੁਲਵਾਮਾ ਵਿਖੇ ਇੱਕ ਹਮਲਾ ਕੀਤਾ ਸੀ ਇਹਨਾਂ ਨੇ, ਜਿਸ ਵਿੱਚ ਸਾਡੇ ਸੀਆਰਪੀ ਦੇ ਚਾਲੀ ਜਵਾਨ ਸ਼ਹੀਦ ਕਰ ਦਿੱਤੇ ਸੀ। ਔਰ ਉਸ ਤੋਂ ਬਾਅਦ ਇਹ ਜਿਹੜਾ ਹੁਣ ਦਾ ਹਮਲਾ ਹੈ, ਜਿਹੜਾ ਇਹ ਹਮਲਾ ਹੈ, ਮੈਂ ਫਿਰ ਉਹੀ ਕਹਿੰਦਾ ਕਿ ਨਿੰਦਣਯੋਗ ਨਹੀਂ, ਅਤ ਨਿੰਦਣਯੋਗ ਤੋਂ ਵੀ ਪਰੇ ਹੈ। ਸੋ ਸਾਡਾ ਦੇਸ਼ ਇੱਕ ਹੈ, ਅਸੀਂ ਇੱਕ ਹਾਂ, ਅਸੀਂ ਗੁਲਦਸਤੇ ਦੇ ਫੁੱਲ ਆ ਸਾਰੇ। ਸਾਰੇ ਦੇਸ਼ ਦੀ ਦੁਨੀਆ ਭਰ ਵਿੱਚ ਇਹਦਾ ਵਿਰੋਧ ਹੋ ਰਿਹਾ। ਆਪਾਂ ਪਹਿਲੀ ਵਾਰੀ ਵੇਖਿਆ ਹੋਵੇਗਾ ਕਿ ਕਸ਼ਮੀਰ ਵੀ ਇਸ ਚੱਕਰ ਬੰਦ ਹੋਇਆ ਕੀ ਕਸ਼ਮੀਰ ਨੇ ਬੰਦ ਕੀਤਾ, ਉੱਥੋਂ ਦੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ, ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਉਹ ਜਾ ਕੇ ਲੁਕਦੇ ਨੇ। ਔਰ ਉਹ ਬੰਦੇ ਨਹੀਂ ਅਜੀ, ਉਹ ਇਨਸਾਨ ਦੀ ਜੂਨ ਦੇ ਵਿੱਚ ਨਹੀਂ ਆਏ, ਉਹ ਰਾਖਸ਼ ਬਿਰਤੀ ਦੇ ਬੰਦੇ ਨੇ। ਕੋਈ ਇਨਸਾਨ, ਕੋਈ ਧਰਮ ਕਿਸੇ ਨੂੰ ਬੁਰਾ, ਕਿਸੇ ਦਾ ਭਲਾ ਕਰਨ ਵਾਸਤੇ ਹਮੇਸ਼ਾ ਲੋਚਦਾ, ਕਿਸੇ ਦਾ ਬੁਰਾ ਕਰਨੀ। ਇਹ ਕਰਕੇ ਇਹ ਅਧਰਮੀ ਲੋਕ ਨੇ, ਇਹ ਧਰਮੀ ਲੋਕ ਨਹੀਂ ਹੈ। ਸੋ ਇਹ ਕਰਕੇ ਰਾਖਸ਼ ਬਿਰਤੀ ਬਿਰਤੀ ਦੇ ਬੰਦੇ ਨੇ। ਔਰ ਜੇ ਮਾਂ ਨੇ ਪੁੱਤ ਨੇ ਜੰਮੇ ਸੀ, ਇਹ ਕਿੰਨੇ ਮਾਂ ਦਾ ਦੁੱਧ ਪੀਤਾ ਸੀ, ਤਾਂ ਉੱਥੋਂ ਭੱਜੇ ਕਿਉਂ ਫਿਰ? ਏ ਕੇ ਸੰਤਾਲੀ ਰਾਈਫਲਾਂ ਇਹਨਾਂ ਕੋਲ ਸੀ ਨਾ, ਮਾਰ ਦਿੱਤੇ ਗਊਆਂ, ਗਊਆਂ ਮਾਰ ਕੇ, ਨਿਹੱਥੇ ਮਾਰ ਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਨਿਹੱਥੇ ਤੇ ਵਾਰ ਕਰਦਾ ਨਮਰਦ ਹੈ, ਨਮਰਦ। ਇਹ ਨਮਰਦ ਲੋਕ ਨੇ, ਇਨਸਾਨ ਲੋਕ ਨਹੀਂ ਹੈ। ਸੋ ਇਹ ਜਿੱਥੇ ਮਰਜ਼ੀ ਚੱਲ ਜਾਣ, ਸਾਡੇ ਜਵਾਨ ਸਿਰ ਹੱਥ ਤੇ ਤਲੀ ਤੇ ਰੱਖ ਕੇ ਜੀ ਸਾਨੂੰ ਸਾਨੂੰ ਸੁਰੱਖਿਆ ਦਿੰਦੇ ਨੇ। ਇਹਨਾਂ ਨੂੰ ਕੱਢ ਕੱਢ ਕੇ ਮਾਰਿਆ ਜਾਏਗਾ।
ਬਾਰਡਰ ਬਾਰਡਰ ਕਿਵੇਂ ਕ੍ਰਾਸ ਕੀਤਾ ਗਿਆ?
ਸਰ, ਬਾਰਡਰ ਤੁਸੀਂ ਹਾਲਾਤ ਉੱਥੋਂ ਦੇ ਦੇਖਦੇ ਹੋ, ਆਪਾਂ ਚੱਲ ਚੱਲੀਏ ਨਾ ਥੋੜ੍ਹਾ।
ਇੰਟੈਲੀਜੈਂਸ ਦੀਆਂ।
ਹਾਲਾਤ ਤੁਸੀਂ ਆਪਾਂ ਦੇਖਦੇ ਹਾਂ ਉੱਥੋਂ ਦੇ ਕੀ ਆ ਜਿਹੜੇ ਹੈਗੇ ਆ ਉੱਥੋਂ ਦੇ ਹਾਲਾਤ। ਉੱਥੇ ਬਹੁਤ ਜ਼ਿਆਦਾ ਏਰੀਆ ਜਿਹੜੇ ਇਹੋ ਜਿਹੇ ਨੇ ਜਿੱਥੋਂ ਕ੍ਰਾਸ ਕਰਨਾ ਅਸੰਭਵ ਨਹੀਂ, ਸੰਭਵ ਹੀ ਹੋ ਸਕਦਾ। ਆਪਾਂ ਇਹ ਕੋਈ ਨਹੀਂ ਕਹਿ ਸਕਦੇ ਕਿ ਸਾਡੇ ਉੱਥੇ ਜਿਹੜੇ ਜਿਹੜੇ ਹੈਗੇ ਆ ਛਾਵੇਂ ਹੋ ਜੀ, ਜਿਹੜੇ ਸਾਡੇ ਜਿਹੜੇ ਅਹ, ਜਵਾਨ ਆ, ਉਹਨਾਂ ਦਾ ਕੋਈ ਕਸੂਰ ਹੈ। ਨਹੀਂ, ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਬੜੇ ਜਿੱਦੀ ਜਾਨ ਨਾਲ ਲੱਗੇ ਰਹਿੰਦੇ ਆ। ਸੋ ਜਿਹੜਾ ਮੇਨ ਸਭ ਤੋਂ ਸਭ ਤੋਂ ਜਿਹੜਾ ਵੱਡਾ ਕਾਰਨ ਇਹੀ ਹੁੰਦਾ ਵਾ ਕਿ ਉੱਥੋਂ ਦੀ ਜਿਹੜੀ ਆ ਨਾ ਲੈਂਡ, ਪਹਾੜ ਨੇ, ਦਰਿਆ ਨੇ, ਜਿਹਲਮ ਦਰਿਆ ਪੈਂਦਾ, ਹੋਰ ਦਰਿਆ ਪੈਂਦਾ, ਉਹਦੇ ਵਿੱਚ ਵੀ ਕਿਸੇ ਵੇਲੇ ਵੀ ਕਿਸੇ ਤਰੀਕੇ ਨਾਲ ਉੱਥੋਂ ਆ ਸਕਦੇ ਨੇ। ਪਰ ਇਹ ਜਿੱਥੇ ਮਰਜ਼ੀ ਚੱਲ ਜਾਣ ਚਾਹ ਜੀ, ਇਹ pakistan ਚੱਲ ਜਾਣ, ਇਹ ਬਲੋਚਿਸਤਾਨ ਚੱਲ ਜਾਣ, ਇਹ ਜਿੱਥੇ ਮਰਜ਼ੀ ਚੱਲ ਜਾਣ, ਸਾਡੇ ਜਵਾਨ ਇਹਨਾਂ ਨੂੰ ਕੱਢ ਕੱਢ ਕੇ ਲਿਆ ਕੇ ਮਾਰਨਗੇ। ਰੱਬ ਵੀ ਨਾਲ ਹੈ ਸਾਡੇ, ਸੱਚੇ ਪਾਤਸ਼ਾਹ ਨੂੰ ਨਰਕ 'ਚ ਪਹੁੰਚਾਏਗਾ। ਕਿਉਂਕਿ ਮੈਂ ਪਹਿਲੇ ਕਹਿ ਚੁੱਕਾ, ਇਹ ਲੋਕ ਧਰਮੀ ਨਹੀਂ ਹੁੰਦੇ, ਇਹ ਅਧਰਮੀ ਹੁੰਦੇ, ਰਾਖਸ਼ ਬਿਰਤੀ ਦੇ ਬੰਦੇ ਨੇ ਲੋਕ। ਕੋਈ ਧਰਮ ਕਿਸੇ ਨੂੰ ਕੋਈ ਸਿਖਾਉਂਦਾ। ਸਾਡਾ ਭਾਰਤ ਇੱਕ ਹੈ, ਅਸੀਂ ਸਾਰੇ ਇੱਕ ਗੁਲਦਸਤੇ ਦੇ ਸਾਰੇ ਫੁੱਲ ਆ। ਅਸੀਂ ਉਹਦੇ ਵਿੱਚ ਰਹਿ ਕੇ ਇਹਨਾਂ ਦਾ ਵਿਰੋਧ ਕਰਨਾ ਵਾ, ਕਰ ਇਕੱਠਿਆਂ ਨੇ ਕਰਨਾ, ਸਾਰਿਆਂ ਨੇ ਇਕੱਠਿਆਂ ਕਰਨਾ। ਤੁਸੀਂ ਜਿਵੇਂ ਅੱਜ ਦਾ ਇਹ ਦੇ- ਦੇਖਿਆ ਰੋਸ ਮਾਰਚ ਦੇ ਵਿੱਚ ਸਾਡੇ ਸਾਰੀਆਂ ਸਮਾਜਿਕ ਜਥੇਬੰਦੀਆਂ, ਸਾਡੀਆਂ ਸਾਰੀਆਂ ਰਾਜਨੀਤਿਕ ਜਥੇਬੰਦੀਆਂ, ਸਾਡੀਆਂ ਧਾਰਮਿਕ ਜਥੇਬੰਦੀਆਂ, ਅਸੀਂ ਸਾਰੇ ਵੇਖੋ ਇੱਕੋ ਆ, ਸਾਰੇ ਇਕੱਠੇ ਹੋ ਕੇ ਅੱਜ ਦਾ ਇਹ ਜੋ ਰੋਸ ਕਾ ਪ੍ਰਗਟ ਹੋ ਰਿਹਾ ਵਾ ਔਰ ਕੀਤਾ ਜਾਏਗਾ। ਔਰ ਇਹਨਾਂ ਨੂੰ ਸਾਡੇ ਜਵਾਨ ਕਦੀ ਮਾਫ ਨਹੀਂ ਕਰਨਗੇ। ਇਹ ਦੋ ਚੌਂ ਦਿਨਾਂ ਦੀ ਗੱਲ ਆ।
ਅੱਜ ਜਿਵੇਂ ਜੰਡਿਆਲਾ ਗੁਰੂ ਬੰਦ ਕਰਵਾਇਆ ਗਿਆ, ਇਸ ਦੇ ਨਾਲ ਦੁਕਾਨਦਾਰਾਂ ਨੂੰ ਕਾਫੀ ਵੱਡਾ ਘਾਟਾ ਪਵੇਗਾ, ਕੀ ਲੱਗਦਾ ਇਸ ਚੀਜ਼?
ਹਾਂ। ਇਹ ਤੋਂ ਵੱਡਾ ਘਾਟਾ ਜੀ ਸਾਡੇ ਵਾਸਤੇ ਕੀ ਹੈ ਜੀ? ਸਾਡੇ ਤੀਹ ਸੈਲਾਨੀ, ਸਾਡੇ ਤੀਹ ਭਰਾ, ਸਾਡੀਆਂ ਤੀਹ ਭੈਣਾਂ ਜਿਹੜੀਆਂ ਵਿਧਵਾ ਕਰ ਦਿੱਤੀਆਂ, ਇਹ ਤੋਂ ਵੱਡਾ ਸਾਨੂੰ ਘਾਟਾ ਕੀ ਹੋਏਗਾ? ਹੋਰ ਜੀ, ਇਹ ਤੋਂ ਵੱਡਾ ਘਾਟਾ ਨਹੀਂ। ਇੱਥੇ ਤੇ ਇੱਕ ਲੱਖਾਂ ਕਰੋੜਾਂ ਰੁਪਏ ਦਾ ਘਾਟਾ ਹੋਏਗਾ। ਉਹ ਤਾਂ ਸਾਨੂੰ ਉਹ ਘਾਟਾ ਪਿਆ ਜਿਹੜਾ ਕਦੀ ਅਸੀਂ, ਸਾਨੂੰ ਮਿਲ ਹੀ ਨਹੀਂ ਸਕਦਾ, ਵਾਪਸ ਨਹੀਂ ਆ ਸਕਦਾ ਸਾਡਾ। ਉਹ ਘਾਟਾ ਤੇ ਕਦੀ ਭਰਿਆ ਨਹੀਂ ਜਾ ਸਕਦਾ, ਸਾਨੂੰ ਤੇ ਉਹ ਘਾਟਾ ਪਿਆ ਵਾ। ਸੋ ਇਸ ਕਰਕੇ ਇਹ ਇਹ ਚੀਜ਼ ਨੂੰ ਇਹ ਘਾਟਾ ਨਹੀਂ ਹੈ, ਇਹ ਹਰ ਇੱਕ ਨੂੰ ਸਾਥ ਦੇ ਰਿਹਾ, ਹਰ ਇੱਕ ਦੁਕਾਨਦਾਰ ਸਾਥ ਦੇ ਰਿਹਾ, ਹਰ ਜਥੇਬੰਦੀ ਸਾਥ ਦੇ ਰਹੀ ਆ। ਔਰ ਇਹਨਾਂ ਦਾ ਵਿਰੋਧ ਕੀਤਾ ਜਾਏਗਾ, ਰੱਜ ਕੇ ਵਿਰੋਧ ਕੀਤਾ ਜਾਏਗਾ, ਓਨਾ ਚਿਰ ਵਿਰੋਧ ਕੀਤਾ ਜਾਏਗਾ ਜਿੰਨਾ ਚਿਰ ਇਹਨਾਂ ਨੂੰ ਇਹਨਾਂ ਦੀ ਜਗ੍ਹਾ ਸਿਰਫ ਨਰਕ ਦੇ ਵਿੱਚ ਆ। ਇਹਨਾਂ ਨੂੰ ਨਰਕ ਦੇ ਵਿੱਚ ਜਿੰਨਾ ਚਿਰ ਪਹੁੰਚਾ, ਰੱਬ ਵੀ ਪਹੁੰਚਾਏਗਾ ਜੀ, ਇਹਨਾਂ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ।
Pahalgam ਦੇ ਵਿੱਚ ਨਿਹੱਥੇ ਸੈਲਾਨੀ ਜਿਹੜੇ ਜਾਤ ਪੁੱਛ ਕੇ, ਧਰਮ ਪੁੱਛ ਕੇ ਮਾਰ ਦਿੱਤੇ ਗਏ, ਉਹਨਾਂ ਡਰਪੋਕਾਂ ਨੂੰ ਇਹ ਚੇਤਾਵਨੀ ਆ ਕਿ ਜੇ ਤੁਹਾਡੇ 'ਚ ਇੰਨਾ ਹੀ ਦਮ ਸੀ ਤੇ ਸਾਡੀ ਜਦੋਂ ਸੈਨਾ ਉੱਥੇ ਪਹੁੰਚੀ ਉਹਦੇ ਸਾਹਮਣੇ ਖਲੋਂਦੇ, ਫਿਰ ਤੁਹਾਨੂੰ ਦੱਸਦੇ ਕਿ ਨਿਹੱਥੇ ਕਿੱਦਾਂ ਮਾਰੀ ਜਾਂਦੇ ਆ। ਤੁਹਾਡੇ ਪੰਜ ਜਵਾਨ ਤੇ ਸਾਡਾ ਇੱਕ ਜਵਾਨ ਤੁਹਾਨੂੰ ਮੁੱਲ ਪਾ ਦਿੰਦਾ।
ਅੱਜ ਦੇ ਬਾਰੇ ਜਿਹੜਾ ਹੈਗਾ, ਅੱਜ ਕਿੰਨੀ ਦੇਰ ਤੱਕ ਜਿਹੜਾ ਧਰਨਾ ਹੈਗਾ ਜੀ?
ਅੱਜ ਵੇਖੋ, ਸਾਰੀ ਸਮਾਜਿਕ, ਧਾਰਮਿਕ ਔਰ ਵਪਾਰੀ ਜਿੰਨੇ ਵੀ ਜਥੇਬੰਦੀਆਂ ਔਰ ਅੱਜ ਸਾਰਾ ਦਿਨ ਦਾ ਜਿਹੜੀ ਬੰਦ ਦੀ ਕਾਲ ਆ, ਸਾਨੂੰ ਜੰਡਿਆਲਾ ਗੁਰੂ ਦੇ ਪੂਰੇ ਸਮਰਥਨ ਮਿਲ ਰਿਹਾ। ਤੁਸੀਂ ਵੇਖ ਹੀ ਰਹੇ ਹੋ ਕਿੰਨਾ ਝੂਮ ਆ ਔਰ ਸਾਰਾ ਵਪਾਰੀ ਵਰਗ ਸਾਡੇ ਨਾਲ ਆ ਔਰ ਇਹ ਸ਼ਾਮ ਤੱਕ ਬੰਦ ਦੀ ਕਾਲ ਰਹੇਗੀ। ਔਰ ਅੱਜ ਜਿਹੜੇ ਇੱਥੇ ਪਾਕਿਸਤਾਨ ਦੇ ਨਾਰੇ ਲੱਗੇ ਆ, ਜਿੰਦਾਬਾਦ, ਮੁਰਦਾਬਾਦ ਦੇ, ਮੁਰਦਾਬਾਦ ਦੇ, ਔਰ ਇਹ ਪਾਕਿਸਤਾਨ ਤੱਕ ਆਵਾਜ਼ ਗਈ ਹੋਣੀ ਆ ਕਿ ਹਿੰਦੁਸਤਾਨ ਜਿੰਦਾਬਾਦ ਤੇ ਪਾਕਿਸਤਾਨ ਮੁਰਦਾਬਾਦ।
ਕਿਹੜੀਆਂ ਕਿਹੜੀਆਂ ਸੰਸਥਾ ਵੱਲੋਂ ਅੱਜ ਜਿਹੜਾ ਧਰਨਾ ਲਾਇਆ ਗਿਆ?
ਦੇਖੋ ਜੀ, ਸਾਰੀ ਧਾਰਮਿਕ, ਰਾਜਨੀਤਿਕ, ਸਮਾਜਿਕ ਤੁਹਾਨੂੰ ਦੱਸਿਆ ਵਾ ਔਰ ਸਾਰੇ ਵਪਾਰੀ ਵਰਗ ਇਸ ਰੋਸ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਸਾਡੇ ਨਾਲ ਚੱਲ ਰਿਹਾ। ਪੁਤਲਾ ਬਸ ਅਸੀਂ ਹੋਰ ਦਸ ਪੰਦਰਾਂ ਮਿੰਟ ਤੱਕ ਅਸੀਂ ਪੁਤਲਾ ਫੂਕਣ ਲੱਗੇ ਆ। ਇੱਕ ਵਾਰੀ ਸਰਾਂ ਤੇ ਜਾਵਾਂਗੇ, ਸਰਾਂ ਤੇ ਜਾਣ ਤੋਂ ਬਾਅਦ ਇੱਥੇ ਆਣ ਕੇ ਆਪਾਂ ਪੁਤਲਾ ਫੂਕ ਦਿੰਦੇ।
ਲੋਕੀ ਕਹਿੰਦੇ ਨਾ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਪਰ ਧਰਮ ਹੁੰਦਾ। ਉਹਦਾ ਕਾਰਨ ਕਿ ਉਹਨਾਂ ਵੀ ਧਰਮ ਪੁੱਛ ਕੇ ਬੰਦੇ ਮਾਰੇ ਆ। ਜੇ ਅੱਤਵਾਦ ਦਾ ਧਰਮ ਨਾ ਹੁੰਦਾ ਤੇ ਉਹ ਵੀ ਫਿਰ ਅੰਨ੍ਹੇਵਾਹ ਫਾਇਰਿੰਗ ਕਰਦੇ, ਫਿਰ ਜਿਹੜਾ ਮਰਜ਼ੀ ਬੰਦਾ ਮਰਦਾ। ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਦਾ, ਹਰ ਇੱਕ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸੰਘਰਸ਼ ਵਿੱਚ ਸਾਡਾ ਸਾਥ ਦਿੱਤਾ, ਤੇ ਖਾਸ ਤੌਰ ਤੇ ਪ੍ਰਧਾਨ ਸ਼੍ਰੀ ਵਾਲਮੀਕੀ ਕ੍ਰਾਂਤੀ ਸੈਨਾ ਜਿਹੜੇ ਬਾਹਰੋਂ ਵੀਰ ਮੇਰੇ ਆਏ ਆ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿ ਇਦਾਂ ਹੀ ਹਿੰਦੂ ਸਿੱਖ ਏਕਤਾ ਬਣੀ ਰਵੇ ਤੇ ਹਰ ਸੰਘਰਸ਼ ਦੇ ਵਿੱਚ ਆਪਾਂ ਇੱਕ ਦੂਜੇ ਦਾ ਸਾਥ ਦਈਏ। ਜੈ ਸ਼੍ਰੀ ਰਾਮ ਜੀ।